ਫਗਵਾੜਾ ਨਜ਼ਦੀਕ ਪਿੰਡ ਰਾਣੀਪੁਰ ਵਿਖੇ ਪਿੰਡ ਦੇ ਸਰਪੰਚ ਰਜਿੰਦਰ ਸਿੰਘ ਚੰਦੀ ਦੀ ਅਗਵਾਈ ਹੇਠ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਿਵਲ ਸਰਜਨ ਰੀਟਾ ਬਾਲਾ ਨੇ ਸ਼ਿਰਕਤ ਕੀਤੀ, ਜਦਕਿ ਪ੍ਰਵਾਸੀ ਭਾਰਤੀ ਸਰਦਾਰ ਸੁੱਚਾ ਸਿੰਘ ਅਤੇ ਉਹਨਾਂ ਦਾ ਪਰਿਵਾਰ ਵਿਸ਼ੇਸ਼ ਤੌਰ ਤੇ ਇਸ ਸਮਾਗਮ ਵਿੱਚ ਮੌਜੂਦ ਸੀ, ਜਿਨ੍ਹਾਂ ਦਾ ਪਿੰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਸਿਵਲ ਸਰਜਨ ਕਪੂਰਥਲਾ ਰੀਟਾ ਬਾਲਾ ਨੇ ਪਿੰਡ ਵਾਸੀਆਂ ਤੇ ਪ੍ਰਵਾਸੀ ਭਾਰਤੀਆਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਉਨ੍ਹਾਂ ਆਖਿਆ ਕਿ ਪਿੰਡ ਦੀ ਬਿਹਤਰੀ ਲਈ ਸਮੂਹ ਪਿੰਡ ਵਾਸੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ।
ਅੱਜ ਦਾ ਪ੍ਰੋਗਰਾਮ ਰਾਣੀਪੁਰ ਦੇ ਵਿੱਚ ਸਰਪੰਚ ਸਾਹਿਬ ਵੱਲੋਂ ਸਰਦਾਰ ਸੁੱਚਾ ਸਿੰਘ ਜੀ ਵੱਲੋਂ ਰੱਖਿਆ ਗਿਆ ਹੈ, ਜੋ ਉਹਨਾਂ ਨੇ ਰੁੱਖ ਲਗਾਏ ਹਨ ਜਾਂ ਸਾਨੂੰ ਸਨਮਾਨਿਤ ਕੀਤਾ ਹੈ। ਇਹ ਬੜਾ ਹੀ ਅੱਛਾ ਉਪਰਾਲਾ ਹੈ। ਪਿੰਡ ਨੂੰ ਬਹੁਤ ਸਾਫ਼ ਸੁਥਰਾ ਕਰ ਲਿਆ ਗਿਆ ਹੈ ਔਰ ਇਹ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਉਹਨਾਂ ਨੇ। ਬਾਕੀ ਪਿੰਡ ਵੀ ਅਗਰ ਇਸ ਤਰ੍ਹਾਂ ਹੀ ਹੋ ਜਾਣ ਤੇ ਸੰਭਵ ਹੈ ਕਿ ਬਿਮਾਰੀਆਂ ਤੇ ਅਸੀਂ ਕਾਬੂ ਪਾ ਲਵਾਂਗੇ, ਜਿਵੇਂ ਡੈਂਗੀ ਹੈ, ਮਲੇਰੀਆ ਹੈ। ਤਾਂ ਇਹ ਬਹੁਤ ਹੀ ਅੱਛਾ ਉਪਰਾਲਾ ਹੈ। ਦੇਖੋ, ਆਮ ਆਦਮੀ ਕਲੀਨਿਕ 'ਚ ਤਾਂ ਡਾਕਟਰ ਨੂੰ ਰੈਗੂਲਰ ਹੀ ਆਉਣਾ ਪੈਂਦਾ ਹੈ, ਸਾਰੇ ਸਟਾਫ ਨੂੰ ਰੈਗੂਲਰ ਹੀ ਆਉਣਾ ਪੈਂਦਾ ਹੈ, ਕਿਉਂਕਿ ਉਹਨਾਂ ਦਾ ਇੱਕ ਇਨਸੈਂਟਿਵ ਬੇਸ ਉਹਨਾਂ ਦੀ ਸੈਲਰੀ ਹੁੰਦੀ ਹੈ। ਅਗਰ ਉਹ ਨਹੀਂ ਆ ਰਹੇ ਤੇ ਐਸਐਮਓ ਨੇ ਇਨਫੋਰਮੇਸ਼ਨ ਦੇਣੀ ਹੈ ਸਾਨੂੰ। ਅਜੇ ਤੱਕ ਮੇਰੇ ਕੋਲ ਐਸੀ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਡਾਕਟਰ ਨਹੀਂ ਆ ਰਹੇ।
ਇਸ ਦੌਰਾਨ ਪਿੰਡ ਦੇ ਸਰਪੰਚ ਰਜਿੰਦਰ ਸਿੰਘ ਚੰਦੀ ਨੇ ਦੱਸਿਆ ਕਿ ਸਮਾਗਮ ਮੌਕੇ ਪ੍ਰਵਾਸੀ ਭਾਰਤੀ ਸਰਦਾਰ ਸੁੱਚਾ ਸਿੰਘ ਅਤੇ ਉਹਨਾਂ ਦੇ ਪਰਿਵਾਰ ਵੱਲੋਂ 30 ਬੂਟੇ ਖਜੂਰਾਂ ਦੇ ਪਿੰਡ ਵਿੱਚ ਲਗਾਏ ਗਏ ਹਨ, ਜਦਕਿ ਉਹਨਾਂ ਦੱਸਿਆ ਕਿ ਪਿੰਡ ਦੇ ਵਿਕਾਸ ਕਾਰਜਾਂ, ਜਿਨ੍ਹਾਂ ਵਿੱਚ ਸ਼ਮਸ਼ਾਨ ਘਾਟ ਦੀ ਸ਼ੈੱਡ, ਪੂਰਾ ਪਿੰਡ ਨਾਲੀਆਂ ਰਹਿਤ ਅਤੇ ਪਿੰਡ ਵਿੱਚ ਇੰਟਰਲੌਕ ਟਾਈਲਾਂ ਲਗਾ ਕੇ ਪੂਰੇ ਪਿੰਡ ਦੀ ਦਿੱਖ ਨੂੰ ਹੋਰ ਵੀ ਸੁੰਦਰ ਬਣਾਇਆ ਗਿਆ ਹੈ। ਉਹਨਾਂ ਦੱਸਿਆ ਕਿ ਇਨ੍ਹਾਂ ਸਾਰੇ ਕਾਰਜਾਂ ਵਿੱਚ ਪ੍ਰਵਾਸੀ ਭਾਰਤੀਆਂ ਦਾ ਖਾਸ ਸਹਿਯੋਗ ਹੈ, ਜਿਸ ਲਈ ਪ੍ਰਵਾਸੀ ਭਾਰਤੀ ਅਤੇ ਪੂਰਾ ਪਿੰਡ ਵਧਾਈ ਦਾ ਪਾਤਰ ਹੈ। ਉਹਨਾਂ ਸਾਰੇ ਹੀ ਪ੍ਰਵਾਸੀ ਭਾਰਤੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਅੱਜ ਦਾ ਫੰਕਸ਼ਨ ਜਿਹੜਾ ਇਹ ਪੌਦਿਆਂ ਨੂੰ ਲਗਾਉਣ ਦਾ ਸੀਗਾ ਮੇਨ ਮਕਸਦ। ਇਹ ਖਜੂਰਾਂ ਦੇ ਬੂਟੇ ਜਿਹੜੇ ਅਸੀਂ ਲਵਾਏ ਆ, 30 ਬੂਟੇ ਲਵਾਏ ਨੇ। ਉਹਦੇ ਲਈ ਜਿਹੜਾ ਸਾਡਾ ਉਤਸ਼ਾਹ ਇਸ ਕੰਮਾਂ ਦੇ ਵਿੱਚ ਵਧਾਉਣ ਲਈ ਸਰਦਾਰ ਸੁੱਚਾ ਸਿੰਘ ਜੀ USA, ਇਹਨਾਂ ਨੇ ਸਾਨੂੰ 30 ਬੂਟੇ ਲੈ ਕੇ ਦਿੱਤੇ ਆ। ਪਹਿਲੋਂ ਵੀ ਇਹਨਾਂ ਨੇ ਪਿੰਡ ਦੇ ਵਿੱਚ ਬਹੁਤ ਵੱਡਾ ਯੋਗ ਹੈ, ਲੱਖਾਂ ਰੁਪਏ 'ਚ ਯੋਗਦਾਨ ਹੈ। ਮਤਲਬ ਕੋਈ ਮੈਂ ਇਹਨਾਂ ਦਾ ਧੰਨਵਾਦ ਨਹੀਂ ਕਰ ਸਕਦਾ ਉਹਨਾਂ ਸ਼ਬਦਾਂ ਦੇ ਨਾਲ, ਜਿੰਨਾ ਪੈਸਾ ਇਹਨਾਂ ਨੇ ਬਾਹਰਲੇ NRI ਵੀਰਾਂ ਨੇ ਸਾਰਿਆਂ ਨੇ ਖਰਚਿਆ। ਉਹ ਜਿਹੜਾ ਪਿੰਡ ਸਾਡਾ ਨਾਲੀ ਰਹਿਤ ਬਣਿਆ, ਸਾਰੇ ਪਿੰਡ 'ਚ ਇੰਟਰਲੌਕ ਟਾਇਲ ਬਣੀ ਆ, ਸੀਵਰੇਜ, ਜਿਹੜਾ ਬਰਸਾਤੀ ਪਾਣੀ ਆ, ਉਹ ਵੀ ਅਸੀਂ ਆਪਣੇ ਨਗਰ ਚੋਂ ਬਾਹਰ ਕੱਢ ਦਿੱਤਾ। ਇੱਥੇ 7 ਖੇਤ, 7.5 ਖੇਤ 'ਚ ਸਟੇਡੀਅਮ ਹੈ ਰਾਣੀਪੁਰ ਦੇ ਵਿੱਚ, ਜਿਹੜੇ ਸਕੂਲ ਦੇ ਵਿੱਚ ਇੰਟਰਲੌਕ ਟਾਇਲ ਲਾਈ ਆ, ਜਿਹੜੀ ਸ਼ਮਸ਼ਾਨ ਭੂਮੀ ਆ ਉਹਦੇ ਵਿੱਚ ਬਹੁਤ ਵੱਡੀ ਇੱਕ ਸ਼ੈੱਡ ਬਣਾਈ ਆ, ਬਹੁਤ ਵਧੀਆ ਔਰ ਸੁੰਦਰ। ਦੇਖੋ, ਉਹ ਜਿਹੜਾ ਅੰਤਮ ਘਰ ਹੈ ਉਹਨੂੰ ਵੀ ਅਸੀਂ ਇੰਨਾ ਵਧੀਆ ਬਣਾਇਆ ਵੀ ਮਤਲਬ ਬਹੁਤ ਉਹਦੀ ਦਿੱਖ ਜਿਹੜੀ ਸੋਹਣੀ ਬਣਾਈ ਆ, ਕਿਉਂਕਿ ਉੱਥੇ ਜਿਹੜੇ ਹਰੇਕ ਤਰ੍ਹਾਂ ਦਾ ਬੰਦਾ ਜਦੋਂ ਕਿਸੇ ਦੇ ਦੁੱਖ ਤਕਲੀਫ ਹੁੰਦੀ ਆ ਆਉਂਦਾ, ਤੇ ਉੱਥੇ ਵੀ ਸਾਫ਼ ਸੁਥਰੀ ਜਗ੍ਹਾ ਚਾਹੀਦੀ ਆ। ਇਸ ਕਰਕੇ ਉਹ ਸਾਰਾ ਕੁਝ ਜੋ ਕੁਝ ਵੀ ਹੋਇਆ, ਉਹ ਇਹਨਾਂ ਭਰਾਵਾਂ ਦੇ ਸਿਰ ਤੇ ਹੋਇਆ, NRI ਵੀਰਾਂ ਦੇ ਸਿਰ ਤੇ ਹੋਇਆ। ਇਸ ਕਰਕੇ ਮੈਂ ਆਪਣੀ ਪੂਰੇ ਨਗਰ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਅੱਜ ਜਿਹੜੇ ਬੂਟੇ ਲਾਏ ਨੇ 30, ਉਹਦੇ ਵਿੱਚ ਜਿੰਨੇ ਮੇਰੇ ਗੈਸਟ ਸਾਡੇ ਸਰਦਾਰ ਸੁੱਚਾ ਸਿੰਘ ਦੀ ਬਦੌਲਤ ਸਾਡੇ ਨਗਰ 'ਚ ਆਏ ਨੇ, ਆਪਣੇ ਸਿਵਲ ਸਰਜਨ ਸਾਹਿਬ, ਚਾਚਾ ਰੌਣਕੀ ਰਾਮ ਜੀ ਤੇ ਭਗਤ ਜੀ, ਜਿੰਨੇ ਵੀ ਆਏ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਨਗਰ 'ਚ ਆਏ ਹੋ। ਤੁਹਾਡਾ thanks ਹੈ, ਧੰਨਵਾਦ ਹੈ, ਧੰਨਵਾਦ ਹੈ ਸਾਰੇ NRI ਵੀਰਾਂ ਦਾ, ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਸਰਦਾਰ ਸੁੱਚਾ ਸਿੰਘ ਜੀ ਦੇ ਪਰਿਵਾਰ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇਹ ਸੇਵਾ ਜਿਹੜੀ ਦਿੱਤੀ ਆ। ਤੇ ਮੈਂ ਸਾਰੇ ਨਗਰ ਨੂੰ ਇਹ ਅਪੀਲ ਤੇ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ, ਆਪਣੇ ਪਿੰਡ ਨੂੰ ਸਾਫ਼ ਤੇ ਸੁਥਰਾ ਰੱਖੋ।